ਪਰਮੇਸ਼ਰ ਦੇ ਰਾਹ ਤੇ ਤੁਰਨ ਲਈ, ਰੱਬ ਦੀ ਯਾਦ ਵਿੱਚ ਜੁੜਨ ਲਈ ਤੁਸੀਂ ਕਿਸ ਬਰਾਦਰੀ ਦੇ ਹੋ, ਕਿਹੜੀਆਂ ਸਮਾਜਿਕ ਵੰਡੀਆਂ ਦੇ ਕਿਹੜੇ ਖਾਨੇ 'ਚ ਪਏ ਹੋ, ਇਹ ਮੈਟਰ ਨਹੀਂ ਕਰਦਾ। ਇਹਨਾਂ ਚੀਜ਼ਾਂ ਦਾ ਕੋਈ ਅਰਥ ਨਹੀਂ। ਇਹ ਇੱਕ ਚੀਜ਼ ਹੈ ਜਿਹੜੀ ਸਮਾਨਤਾ ਨਾਲ ਮਨੁੱਖ ਕਮਾ ਸਕਦਾ ਹੈ। ਬਾਹਰ ਤੇ ਬੜੀਆਂ ਵੰਡੀਆਂ ਨੇ। ਤੁਸੀਂ ਕਿਸੇ ਮਜ਼ਹਬੀ ਅਸਥਾਨ ਤੇ ਜਾਣਾ, ਤੁਹਾਨੂੰ ਉੱਥੋਂ ਦੇ ਰੂਲ ਫੋਲੋ ਕਰਨੇ ਹੀ ਪੈਣਗੇ। ਫਿਰ ਬੰਦਸ਼ ਹੈ, ਉੱਥੇ ਆਹ ਆ ਸਕਦਾ, ਆਹ ਨਹੀਂ ਆ ਸਕਦਾ, ਆਹ ਬੰਦਾ ਆਹ ਕੰਮ ਕਰ ਸਕਦਾ, ਆਹ ਨਹੀਂ ਕਰ ਸਕਦਾ। ਇਹ ਸਾਰੇ ਥਾਂ ਹੈ। ਕਬੀਰ ਜੀ ਮਹਾਰਾਜ ਕਾਂਸ਼ੀ ਦੇ ਰਹਿਣ ਵਾਲੇ ਸਨ ਤੇ ਕਬੀਰ ਜੀ ਮਹਾਰਾਜ ਨੂੰ ਉੱਚੀਆਂ ਸ਼੍ਰੇਣੀਆਂ ਨੇ ਦਰਜਾ ਦਿੱਤਾ ਹੋਇਆ ਵੀ ਇਹ ਐਸੇ ਖਾਨਦਾਨ ਜਾਂ ਐਸੇ ਪਰਿਵਾਰ ਵਿੱਚ ਨੇ, ਯਾਨੀ ਖੱਡੀ ਚਲਾਉਣ ਵਾਲੇ ਜੁਲਾਹ, ਕੱਪੜਾ ਬੁਣਨ ਵਾਲੇ ਜੁਲਾਹੇ ਪਰਿਵਾਰ ਵਿੱਚੋਂ ਸਨ। ਤੋ ਇਹਨਾਂ ਨੂੰ ਤਾਂ ਹਕੂਕ ਹੀ ਨਹੀਂ, ਹੱਕ ਹੀ ਨਹੀਂ ਵੀ ਇਹ ਕਿਸੇ ਧਰਮ ਸਥਾਨ ਤੇ ਜਾਣ, ਧਾਰਮਿਕ ਕਿਰਿਆ ਕਰਮ ਕਰਨ, ਜਾਂ ਇੱਕ ਉੱਚਾ ਰੁਤਬਾ ਹਾਸਲ ਕਰਨ। ਹੁਣ ਕਬੀਰ ਜੀ ਕਹਿੰਦੇ ਨੇ, ਭਾਵੇਂ ਕਿ ਮੇਰੀ ਬਰਾਦਰੀ ਨੂੰ ਲੈ ਕੇ ਉੱਚੀਆਂ ਜਾਤਾਂ ਵਾਲੇ, ਖਾਸ ਤੌਰ ਜਿਹੜੇ ਮੇਰੇ ਨਾਲ ਰਸ਼ਕ ਈਰਖਾ ਕਰਦੇ ਨੇ, ਉਹ ਮੈਨੂੰ ਨੀਵਾਂ ਵਿਖਾਉਣਗੇ, ਮੇਰੀ ਬਰਾਦਰੀ ਦਾ, ਜਾਤ ਦਾ ਨਾਂ ਲੈ ਕੇ ਹੱਸਣਗੇ ਵੀ ਮੈਂ ਕੋਈ ਚੰਗੀ ਗੱਲ ਵੀ ਕਰਾਂ ਤਾਂ ਉਹ ਕਹਿਣਗੇ, ਅੱਛਾ ਇਹ ਹੁਣ ਸਾਨੂੰ ਮੱਤਾਂ ਦੇਣ ਆਇਆ, ਹੁਣ ਸਾਨੂੰ ਇਹਨਾਂ ਕੋਲੋਂ ਸਿੱਖਣਾ ਪਏਗਾ। ਯਾਨੀ ਚੰਗਿਆਈ ਨੂੰ ਵੀ ਇਸ ਗੱਲ ਨਾਲ ਬੰਦਾ ਤੋਲਦਾ ਹੈ, ਸਿਆਣੀ ਗੱਲ ਨੂੰ ਵੀ ਇਸ ਗੱਲ ਨਾਲ ਬੰਦਾ ਤੋਲਦਾ ਹੈ ਵੀ ਇਹ ਗੱਲ ਕਰਨ ਵਾਲਾ ਕੌਣ ਹੈ। ਸਾਡਾ ਮਤਲਬ ਚੰਗਿਆਈ ਨਾਲ ਨਹੀਂ ਹੁੰਦਾ, ਸਾਡਾ ਮਤਲਬ ਹੁੰਦਾ ਵੀ ਚੰਗੀ ਗੱਲ ਕਰਨ ਵਾਲੇ ਬੰਦੇ ਦਾ ਸਮਾਜ 'ਚ ਸਟੇਟਸ ਕੀ ਹੈ। ਉਹ ਕੋਈ ਅਮੀਰ ਹੈ, ਉਹ ਕੋਈ ਬਰਾਦਰੀ ਵਾਲਾ ਹੈ, ਉਹਦੀ ਕੋਈ ਪਦਵੀ ਉੱਚੀ ਹੈ। ਅਸੀਂ ਸਾਰੇ ਦਰਅਸਲ ਪ੍ਰਭਾਵਿਤ ਕਈ ਵਾਰ ਗੁਣਾਂ ਤੋਂ ਜਾਂ ਚੰਗਿਆਈ ਤੋਂ ਨਹੀਂ ਹਾਂ, ਬੰਦੇ ਦੇ ਸਮਾਜਿਕ ਸਟੇਟਸ ਤੋਂ ਹਾਂ। ਉੱਚੀ ਪਦਵੀ ਤੇ ਬੈਠਾ ਹੋਇਆ ਬੰਦਾ ਬੇਵਕੂਫੀ ਭਰੀ ਗੱਲ ਵੀ ਕਰੇ ਤੇ ਅਸੀਂ ਉਹਨੂੰ ਗੌਰ ਨਾਲ ਸੁਣਦੇ ਹਾਂ। ਅਮੀਰ ਆਦਮੀ ਨਖਿੱਧ ਗੱਲ ਵੀ ਕਰੇ ਤੇ ਉਹਦੇ 'ਚ ਹੁੰਗਾਰਾ ਭਰਦੇ ਹਾਂ ਤੇ ਉਹਨੂੰ ਸਲਾਹ ਵੀ ਦਿੰਦੇ ਹਾਂ, ਪੈਸੇ ਵਾਲਾ ਕੋਈ ਗੱਲ ਨਹੀਂ। ਉਹੀ ਦਨਾਈ ਭਰੀ ਗੱਲ ਇੱਕ ਬੇਪਛਾਣ ਆਦਮੀ ਕਰੇ ਜਿਹਦਾ ਕੋਈ ਬਹੁਤਾ ਸਮਾਜ ਵਿੱਚ ਕੋਈ ਉੱਚੀ ਪਦਵੀ ਨਹੀਂ, ਕੋਈ ਦੌਲਤ ਨਹੀਂ, ਤੇ ਉਹਦੀ ਗੱਲ ਨੂੰ ਅਸੀਂ ਬਹੁਤਾ ਮਹੱਤਵ ਨਹੀਂ ਦਿੰਦੇ, ਕਿਉਂਕਿ ਸਾਡਾ ਸੰਬੰਧ ਤੇ ਸਟੇਟਸ ਨਾਲ ਹੈ, ਭਾਵੇਂ ਉਹ ਦੌਲਤ ਦਾ ਹੋਵੇ, ਭਾਵੇਂ ਪਦਵੀ ਦਾ ਹੋਵੇ, ਭਾਵੇਂ ਉਹਦੇ ਰੁਤਬੇ ਦਾ ਹੋਵੇ। ਸਾਡਾ ਸੰਬੰਧ ਚੰਗਿਆਈ ਨਾਲ ਨਹੀਂ। ਸਾਂਝ ਕਰੀਜੈ ਗੁਣਾ ਕੇਰੀ, ਇਸ ਜੀਵਨ ਨਾਲ ਸਾਡਾ ਤਾਲੁਕ ਨਹੀਂ। ਅਸੀਂ ਗੁਲਾਮ ਆ ਜਾਂ ਤਾਂ ਦੌਲਤ ਦੇ, ਜਾਂ ਸ਼ੌਹਰਤ ਦੇ, ਜਾਂ ਪ੍ਰਭੁਤਾ ਦੇ, ਜਾਂ ਵਡਿਆਈ ਦੇ। ਅਸੀਂ ਗੱਲ ਕਰਨ ਵਾਲੇ ਦਾ ਸਟੇਟਸ ਪਹਿਲਾਂ ਤੋਲਦੇ ਵੀ ਉਹਨੇ ਇਹ ਗੱਲ ਕਹੀ ਹੈ, ਗੱਲ ਕੀ ਕਹੀ ਇਹਦਾ ਕੋਈ ਮਤਲਬ ਨਹੀਂ।